ਆਂਟੀ, ਇੱਧਰ ਨੂੰ ਆ ਜਾਓ, ਕੁਰਸੀ ਲਵਾ ਦਿਓ।
ਜੀ, ਗੱਦਾ ਲਿਆ ਦਿਓ, ਗੱਦੇ ਲਿਆ ਦਿਓ।
ਗੱਦਾ ਲਿਆਓ, ਗੱਦੇ ਅੱਡ ਲਾ ਦਿਓ। ਉਹ ਯਾਰ, ਅੱਛਾ ਬੰਦਿਆਲ ਜੀ, ਪਿੱਛੇ ਆ ਜਾਓ ਮਾੜਾ ਜਿਹਾ।
ਇੰਡੀਅਨ ਨੈਸ਼ਨਲ ਕਾਂਗਰਸ ਮੁਰਦਾਬਾਦ! Indian National Congress! BJP, BJP, BJP ਸਰਕਾਰ, ਬੀਜੇਪੀ ਸਰਕਾਰ! ਬੀਜੇਪੀ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ! ਬੀਜੇਪੀ ਹੋਸ਼ ਮੇਂ! ਫੋਨ ਦੇਖ ਰਹੇ ਹੋ,
ਹੋਸ਼ ਮੇਂ ਆਓ, ਹੋਸ਼ ਮੇਂ ਆਓ!
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਰਵੀ, ਚਾਦਰਾਂ ਆਈ ਵਿਛਾ ਦੇ, ਚਾਦਰਾਂ ਤੇ ਸਰ, ਸਾਰੇ ਬੈਠੋ, ਚਾਦਰਾਂ
ਚੱਕ ਲਓ ਵੀਰੇ, ਸਾਰੇ ਚੱਕ ਲਓ ਉੱਪਰੋਂ।
ਭਰਾਵਾ ਥੋੜਾ ਬਈ ਚਾਦਰ ਲੈ ਵੀ ਹੁਣ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਕੋਈ ਨਹੀਂ, ਸਾਰੇ ਰਾਜਾ ਜੀ ਬੈਠੋ ਜੀ, ਸਰ ਬੈਠੋ, ਰੰਧਾਵਾ ਸਾਹਿਬ, ਗਿੱਲ ਸਾਹਿਬ ਬੈਠੋ।
ਕਿਸਾਨ ਮਾਰੂ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੀਜੇਪੀ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ! ਬੀਜੇਪੀ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ! ਬੀਜੇਪੀ ਹਾਏ ਹਾਏ, ਹਾਏ ਹਾਏ ਹਾਏ! ਬੀਜੇਪੀ ਹਾਏ ਹਾਏ, ਹਾਏ ਹਾਏ ਹਾਏ! ਬੀਜੇਪੀ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ! ਕਿਸਾਨ ਮਾਰੂ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨ ਮਾਰੂ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜੈ ਜਵਾਨ, ਜੈ ਕਿਸਾਨ!
ਆ ਢਿੱਲੋਂ ਸਾਹਿਬ, ਆਸ਼ੂ ਜੀ ਅੱਗੇ ਆਓ। ਆਸ਼ੂ ਜੀ, ਢਿੱਲੋਂ ਸਾਹਿਬ, ਨਾਭਾ ਸਾਹਿਬ, ਸਰਕਾਰੀਆ ਸਾਹਿਬ, ਇਹਨੂੰ ਆਓ ਇੱਥੇ ਮਗਰ ਆਓ, ਇੱਥੇ ਮਗਰ ਆਓ ਜੀ। ਆਸ਼ੂ ਜੀ ਅੱਗੇ ਬੈਠੋ, ਕੀ ਗੱਲ? ਸਾਰੇ ਲੀਡਰ ਸਾਹਿਬਾਨ ਜਿਹੜੇ ਸੀਨੀਅਰ ਹੈ।
BJP ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। BJP ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ BJP ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੱਟਰ ਸਾਹਿਬ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਖੱਟਰ ਸਾਹਿਬ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਗ੍ਰਹਿ ਮੰਤਰੀ ਵਿਜ ਸਾਹਿਬ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਕਿਸਾਨਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਰਿਆਣੇ ਦਾ ਬਾਰਡਰ ਖੋਲ ਕੇ ਕਿਸਾਨ ਨੂੰ ਜਾਣ ਦਿਓ, ਜਾਣ ਦਿਓ, ਜਾਣ ਦਿਓ। ਹਰਿਆਣੇ ਦਾ ਬਾਰਡਰ ਖੋਲੋ ਤੇ ਕਿਸਾਨਾਂ ਨੂੰ ਜਾਣ ਦਿਓ, ਜਾਣ ਦਿਓ, ਜਾਣ ਦਿਓ। ਕਿਸਾਨਾਂ ਤੇ ਅਥਰੂ ਗੈਸ ਦੇ ਗੋਲੇ ਨਾ ਵਰਸਾਓ, ਨਾ ਵਰਸਾਓ, ਨਾ ਵਰਸਾਓ। ਕਿਸਾਨਾਂ ਤੇ ਲਾਠੀ ਚਾਰਜ ਨਾ ਕਰੋ, ਨਾ ਕਰੋ, ਨਾ ਕਰੋ। ਕਿਸਾਨਾਂ ਤੇ ਗੋਲੀਆਂ ਨਾ ਚਲਾਓ, ਨਾ ਚਲਾਓ, ਨਾ ਚਲਾਓ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਖੱਟਰ ਸਾਹਿਬ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਖੱਟਰ ਸਾਹਿਬ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਗ੍ਰਹਿ ਮੰਤਰੀ ਸਾਹਿਬ ਵਿਜ ਸਾਹਿਬ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਅੰਨਦਾਤਾ ਨਾਲ ਧੱਕਾ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਅੰਨਦਾਤਾ ਨਾਲ ਧੱਕਾ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਅੰਨਦਾਤਾ ਨਾਲ ਧੱਕਾ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਅੰਨਦਾਤਾ ਨਾਲ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅੰਨਦਾਤਾ ਨਾਲ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। BJP ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਕਿਸਾਨਾਂ ਨਾਲ ਵਾਅਦੇ ਕੀਤੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਕਿਸਾਨਾਂ ਤੇ FIR ਕੀਤੀਆਂ ਕੈਂਸਲ ਕਰੋ, ਕੈਂਸਲ ਕਰੋ, ਕੈਂਸਲ ਕਰੋ। MSP ਦੀ ਲੀਗਲ ਗਾਰੰਟੀ ਦਿਓ, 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 ਦਿਓ। BJP ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੰਜਾਬ ਨਾਲ ਵਿਤਕਰਾ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਨਾਲ ਪਾਕਿਸਤਾਨ ਵਾਲਾ ਵਿਵਹਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਨਾਲ ਪਾਕਿਸਤਾਨ ਵਾਲਾ ਵਿਵਹਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। BJP ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। BJP ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਨਾਲ ਜ਼ਿਆਦਤੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਨਾਲ ਕੀਤੇ ਵਾਅਦੇ।
ਪੂਰੇ ਕਰੋ,
ਪੂਰੇ ਕਰੋ, ਪੂਰੇ ਕਰੋ। ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਹਾਏ ਹਾਏ, ਹਾਏ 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 ਹਾਏ। ਬੀਜੇਪੀ ਹਾਏ ਹਾਏ, ਹਾਏ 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 ਹਾਏ। ਕਿਸਾਨਾਂ ਤੇ ਜ਼ੁਲਮ ਨਾ ਕਰੋ, ਨਾ ਕਰੋ, ਨਾ ਕਰੋ। ਕਿਸਾਨਾਂ ਤੇ ਜ਼ੁਲਮ ਨਾ ਕਰੋ, ਨਾ ਕਰੋ, ਨਾ ਕਰੋ। ਆਪਣੇ ਤੇ ਲਾਠੀ ਚਾਰਜ ਨਾ ਕਰੋ, ਨਾ ਕਰੋ, ਨਾ ਕਰੋ। ਸੈਂਟਰ ਸਰਕਾਰ ਹਾਏ ਹਾਏ, ਹਾਏ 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 ਹਾਏ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਬੀਜੇਪੀ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੇ ਮਸਲੇ ਹੱਲ ਕਰੋ, ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੀਜੇਪੀ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਖੱਟਰ ਸਾਹਿਬ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਖੱਟਰ ਸਾਹਿਬ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਕਿਸਾਨ ਵਿਰੋਧੀ ਬੀਜੇਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨ ਵਿਰੋਧੀ ਬੀਜੇਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨ ਵਿਰੋਧੀ ਬੀਜੇਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਅੰਨਦਾਤਾ ਨਾਲ ਧੱਕਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਕਿਸਾਨਾਂ ਨਾਲ ਅਨਿਆਏ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਐਮਐਸਪੀ ਦੀ ਲੀਗਲ ਗਰੰਟੀ ਦਿਓ,
ਗਰੰਟੀ ਦਿਓ, ਗਰੰਟੀ ਦਿਓ।
ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਕਿਸਾਨਾਂ ਨਾਲ ਵਾਅਦੇ ਕੀਤੇ ਪੂਰੇ ਕਰੋ,
ਪੂਰੇ ਕਰੋ, ਪੂਰੇ ਕਰੋ।
ਕਾਲੇ ਕਾਨੂੰਨਾਂ ਦੇ ਖਿਲਾਫ ਨੋਟੀਫਿਕੇਸ਼ਨ ਲੈ ਕੇ ਆਓ, ਧੱਕੇਸ਼ਾਹੀ ਬੰਦ ਕਰੋ, ਹਰਿਆਣਾ ਕਿਸਾਨਾਂ ਨੂੰ ਦਿੱਲੀ ਜਾਣ ਦਿਓ,
ਬੰਦ ਕਰੋ, ਬੰਦ ਕਰੋ। ਜਾਣ ਦਿਓ, ਜਾਣ ਦਿਓ।
ਕਿਸਾਨਾਂ ਨੂੰ ਦਿੱਲੀ ਜਾਣ ਦਿਓ,
ਜਾਣ ਦਿਓ, ਜਾਣ ਦਿਓ।
ਕਿਸਾਨਾਂ ਨੂੰ ਦਿੱਲੀ ਜਾਣ ਦਿਓ,
ਜਾਣ ਦਿਓ, ਜਾਣ ਦਿਓ।
ਕਿਸਾਨਾਂ ਨੂੰ ਦਿੱਲੀ ਜਾਣ ਦਿਓ,
ਜਾਣ ਦਿਓ, ਜਾਣ ਦਿਓ।
ਕਿਸਾਨਾਂ ਨੂੰ ਦਿੱਲੀ ਜਾਣ ਦਿਓ,
ਜਾਣ ਦਿਓ, ਜਾਣ ਦਿਓ।
ਖੱਟਰ ਸਾਹਿਬ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਇਹ ਵਿਜ ਸਾਹਿਬ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਅਥਰੂ ਗੈਸ ਦੇ ਗੋਲੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਗੋਲੀਆਂ ਚਲਾਉਣਾ ਕਿਸਾਨ ਤੇ ਬੰਦ ਕਰੋ, ਕਿਸਾਨ ਨੂੰ ਕੁੱਟਣਾ ਮਾਰਨਾ ਬੰਦ ਕਰੋ,
ਬੰਦ ਕਰੋ, ਬੰਦ ਕਰੋ। ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਬੰਦ ਕਰੋ।
यार, मुंह आ रहा है यार, क्या कर रहा है यार?
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
बनी भाई, फेस आ रहा, फेस पीछे।
ਕਿਸਾਨ ਏਕਤਾ ਜਿੰਦਾਬਾਦ,
ਸੈਂਟਰ ਸਰਕਾਰ ਵਿਚਾਰੇ ਔਰ ਜਾਣੇ ਔਰ ਜੋ ਵਾਅਦੇ ਉਹਨਾਂ ਨਾਲ ਕੀਤੇ ਸਨ ਜਦੋਂ ਧਰਨਾ ਚੱਕਿਆ ਗਿਆ ਸੀ, ਉਹਨਾਂ ਤੇ ਪੂਰਾ ਕਰਨ।
वहीं रखना ना।
ਅੱਜ ਕਿਸਾਨਾਂ ਨਾਲ ਜਿਸ ਪ੍ਰਕਾਰ ਦਾ ਵਤੀਰਾ ਹੋ ਰਿਹਾ ਹੈ, ਇਹ ਲੱਗਦਾ ਕਿ ਅੱਤਵਾਦੀਆਂ ਨਾਲ ਵੀ ਨਹੀਂ ਮੈਨੂੰ ਲੱਗਦਾ ਇਹੋ ਜਿਹਾ ਵਤੀਰਾ ਹੁੰਦਾ ਜਿਸ ਪ੍ਰਕਾਰ ਦਾ ਕਿਸਾਨਾਂ ਨਾਲ ਹੋ ਰਿਹਾ ਹੈ।
यार तू तो उधर ही जाओ जा रहा है यार, उसका मुंह आ रहा है।
ਲੱਤਾਂ ਤੋੜ ਦਿੱਤੀਆਂ ਗਈਆਂ, ਬਾਹਾਂ ਤੋੜ ਦਿੱਤੀਆਂ ਗਈਆਂ, ਸਿਰ ਪਾੜ ਤੇ ਕਈਆਂ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ ਗੋਲੀਆਂ ਚਲਾ ਚਲਾ ਕੇ। ਇਹ ਕਿਸਾਨ ਹੈ, ਦੇਸ਼ ਦਾ ਅੰਨਦਾਤਾ ਹੈ, ਉਹ ਦਿੱਲੀ ਜਾਣਾ ਚਾਹੁੰਦਾ। ਤੁਸੀਂ ਦੇਖੋ ਕਿੱਡਾ ਵੱਡਾ ਅਨਿਆਂ ਹੈ। ਫਰਾਂਸ ਦੇ ਵਿੱਚ ਅੰਦੋਲਨ ਹੁੰਦਾ ਤਾਂ ਲੋਕ ਕਹਿੰਦੇ ਕੋਈ ਕਿਸਾਨਾਂ ਨੂੰ ਆਉਣ ਦਿਓ। ਪੈਰਿਸ 'ਚ ਹੁੰਦਾ ਤਾਂ ਕਿਸਾਨ ਜਾ ਸਕਦੇ, ਅਮਰੀਕਾ 'ਚ ਕਿਸਾਨ ਅੰਦੋਲਨ ਕਰ ਸਕਦੇ ਹੈ, ਲੇਕਿਨ ਹਿੰਦੁਸਤਾਨ ਦੀ ਸਰਜ਼ਮੀਨ ਤੇ ਅਗਰ ਪੰਜਾਬ ਦਾ ਕਿਸਾਨ ਜਾ ਕੇ ਅੰਦੋਲਨ ਕਰਨਾ ਚਾਹੁੰਦਾ, ਵੇਖੋ ਹੁਣ ਬਾਰਡਰ ਤੇ ਅੰਦੋਲਨ ਕਰ ਰਹੇ ਹੈ, ਤੇ ਜੇ ਦਿੱਲੀ ਬਾਰਡਰ ਤੇ ਹੋ ਜਾਏਗਾ ਫਿਰ ਕੀ ਹੋ ਜਾਏਗਾ? ਇੰਨੀ ਜਿੱਦ ਵੀ ਕੀ ਆਖ ਕਿ ਤੁਸੀਂ ਪਾਕਿਸਤਾਨ ਤੋਂ ਵੀ ਗਹਿਰਾ ਜਿਹੜਾ ਤਰੀਕੇ ਨਾਲ ਉੱਥੇ ਬਾਰਡਰ ਸਥਾਪਿਤ ਕਰਤਾ, ਬਣਾਤਾ, ਫਿਰ ਗੋਲੀਆਂ ਚਲਾਈਆਂ ਜਾ ਰਹੀਆਂ, ਫਿਰ ਸਾਡੇ ਨਾਲ ਧੱਕਾ। ਹਜੇ ਤਾਂ ਆਪਦੀ ਅਸੀਂ ਸਰਜ਼ਮੀਨ ਤੇ ਆ, ਅਸੀਂ ਪੰਜਾਬ ਦੀ ਸਰਜ਼ਮੀਨ ਤੇ ਆ, ਉਹ ਸਾਡੀ ਧਰਤੀ ਹੈ। ਉੱਥੇ ਡਰੋਨਾਂ ਦੇ ਰਾਹੀਂ ਜਿਸ ਪ੍ਰਕਾਰ ਉਹਨਾਂ ਨੇ ਕਿਸਾਨਾਂ ਨਾਲ ਧੱਕਾ ਤੇ ਜ਼ਿਆਦਤੀ ਕੀਤੀ ਹੈ, ਅਸੀਂ ਕਹਿੰਦੇ ਹਾਂ ਕਾਰਵਾਈ ਹੋਣੀ ਚਾਹੀਦੀ ਹੈ।
देखिए, हम प्रोटेस्ट में इसलिए आए हैं कि ये सेकंड time
ਇਸੇ ਕਰਕੇ ਕੱਲ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਇਹਨਾਂ ਤੇ FIR ਲੌਂਚ ਕਰੋ।
ਤੁਸੀਂ ਚੀਫ ਸੈਕਟਰੀ ਨੂੰ ਚਿੱਠੀ ਦੇ ਕੇ ਆਏ ਤੇ ਨਾਲ ਹੀ ਮਨੋਹਰ
बीजेपी की सरकार हमारे पंजाब में
बनी भाई
ਲਾਲ ਖੱਟਰ ਬਿਆਨ ਦਿੰਦੇ ਨੇ, ਕਹਿੰਦੇ ਕਿ
पंजाब के किसानों से दुश्मनी
फेस
ਤੁਸੀਂ ਟਰੈਕਟਰਾਂ 'ਚ ਇੰਨਾ ਇੰਨਾ ਰਾਸ਼ਨ ਭਰ ਕੇ ਜਾਓਗੇ, ਜਾਣਾ ਤਾਂ ਤੁਸੀਂ ਬੱਸਾਂ ਤੇ ਜਾਓ।
निकालने के लिए, आज फिर उनको वही बातें जो पहले तय करके की थी, उनके ऊपर इन्होंने कोई काम नहीं किया, मुकर गई है, उनके ऊपर बदल गई है और ऐसे किसानों के साथ निर्दयियों की तरह जो सलूक कर रहे हैं, डेमोक्रेटिक
ਨਹੀਂ, ਕਿਸੇ ਤੇ ਵੀ ਜਾਈਏ, ਕੋਈ ਕਿਸੇ ਨੂੰ ਪੁੱਛ ਕੇ ਲਾਇਸੈਂਸ ਦੀ ਲੋੜ ਹੈ? ਦੇਸ਼ ਦਾ ਕੋਈ ਕਨਸਟੀਟਿਊਸ਼ਨ 'ਚ ਲਿਖਿਆ ਹੋਇਆ ਵੀ ਟਰੈਕਟਰ ਤੇ ਕਿਸਾਨ ਆਪਦਾ ਰਾਸ਼ਨ ਲੈ ਕੇ ਦਿੱਲੀ ਦੇ ਬਾਰਡਰ ਤੇ ਨਹੀਂ ਜਾ ਸਕਦਾ?
फेस आ रहा है,
हक है ये।
ਇਹ ਹਰ ਵਿਅਕਤੀ ਦਾ ਹੱਕ ਹੈ, ਉਹ ਜਿਸ ਤਰੀਕੇ ਨਾਲ ਮਰਜ਼ੀ ਜਾਵੇ, ਉਹ ਤੁਰ ਕੇ ਜਾਵੇ, ਟਰੈਕਟਰ ਤੇ ਜਾਵੇ, ਰੇਲ ਗੱਡੀ ਤੇ ਜਾਵੇ, ਰਾਸ਼ਨ ਲੈ ਕੇ ਜਾਵੇ।
हमने कहा था कि जो आप मानने थे हम उसी के लिए बैठे हैं, प्रोटेस्ट में बैठे हैं, दिल्ली में जाकर बैठते हैं, लेकिन ये जैसे कैसे इस तरीके के बैरियर लगाए, इस तरीके का अथरू गैस हो या कुछ हो या किस तरह ऐसा कुछ यूज किया जा रहा है जिससे हमारे सैकड़ों नौजवान जो अभी हैं वो अस्पतालों में पड़े।
ਕੀ ਮੰਗਣ ਚੱਲਿਆ? ਆਪਦੇ ਹੱਕਾਂ ਦੀ ਲੜਾਈ ਲੈਣ ਚੱਲਿਆ। ਇੱਕ ਪਾਸੇ ਕਾਰਪੋਰੇਟ ਘਰਾਣੇ ਜਿਨ੍ਹਾਂ ਦਾ 15-15, 18-18 ਲੱਖ ਕਰੋੜ ਰੁਪਇਆ ਮਾਫ ਕਰ ਦਿੰਦੀ ਹੈ ਸਰਕਾਰ, ਇੱਕ ਧਰਨਾ ਵੀ ਨਹੀਂ ਲਾਉਣਾ ਪੈਂਦਾ। ਇਹ ਇਹਨਾਂ ਨੇ 700 ਕਿਸਾਨ ਸ਼ਹੀਦ ਕਰਾਏ, ਫੇਰ ਕਿਤੇ ਜਾ ਕੇ ਕਾਲੇ ਕਾਨੂੰਨ ਸਸਪੈਂਡ ਹੋਏ ਹੈ।
सो मैं समझती हूँ कि ये तानाशाही राज दिखा रहे हैं और इनको तो मालूम नहीं कि क्या किसानों के साथ दुश्मनी क्या है।
ਉਹ ਪੱਕਾ ਨੋਟੀਫਿਕੇਸ਼ਨ ਮੰਗਦੇ ਹੈ, ਲੀਗਲ ਗਰੰਟੀ ਮੰਗਦੇ ਹੈ। ਅੱਜ ਕਿਸਾਨਾਂ ਦਾ ਬੰਦ ਹੈ।
मैं आपको एक याद कराती हूँ बात, तो जिस वक्त मोदी पहली बार इलेक्शन लड़े थे, पंजाब में आए थे, उस वक्त अकाली दल इनकी सपोर्ट कर रहा था, इकट्ठे थे।
ਅਸੀਂ ਕਾਂਗਰਸੀ ਹੋ ਕੇ ਨਹੀਂ ਇੱਥੇ ਆਏ, ਅਸੀਂ ਪੰਜਾਬੀ ਹੋਣ ਦੇ ਨਾਤੇ ਅੱਜ ਕਾਂਗਰਸ ਜਿਹੜਾ ਕਿਸਾਨਾਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਹੈ, ਪੂਰੇ ਪੰਜਾਬ ਭਰ ਦੇ ਵਿੱਚ ਕਾਂਗਰਸ ਪਾਰਟੀ ਕਿਸਾਨ ਜਥੇਬੰਦੀਆਂ ਦਾ ਸਮਰਥਨ ਕਰਦੇ ਹੋਏ ਆਪਦੇ ਆਪਦੇ ਤਰੀਕੇ ਦੇ ਨਾਲ, ਨਾ ਕਿਤੇ ਉਹਨਾਂ ਦੇ ਧਰਨਿਆਂ 'ਚ ਜਾਂਦੇ ਹੋਏ, ਆਪਦੇ ਆਪਦੇ ਤਰੀਕੇ ਨਾਲ ਕਿਸਾਨਾਂ ਦਾ ਸਮਰਥਨ ਕਰਨ ਵਾਸਤੇ ਅੱਜ
उस वक्त भी एक मुद्दा था पंजाब के किसानों का कि जिन्होंने गुजरात में कानूनी तौर पे जायज जमीनें खरीदी रजिस्ट्रियां कराई हैं, आप उनका निकाला उधर से क्यों कर रहे हो? उस वक्त गुजरात से निकाला करने से शुरू होकर आज तक मोदी सरकार कर रही
बनी भाई
ਇੱਥੇ ਜ਼ਿਲ੍ਹੇ ਸਤਰ ਤੇ ਵੀ ਇਸੇ ਪ੍ਰਕਾਰ ਦੇ ਧਰਨੇ ਹੈ ਔਰ ਅੱਜ ਅਸੀਂ ਇੱਥੇ ਵੀ ਆਏ ਹਾਂ ਕਿਉਂਕਿ ਬੀਜੇਪੀ ਦੇ ਵੱਲੋਂ ਜ਼ਿਆਦਤੀ ਹੋ ਰਹੀ ਹੈ ਕਿਸਾਨਾਂ ਦੇ ਨਾਲ।
है, उन्होंने वापस नहीं किया। हाई कोर्ट में जीत गए किसान कि मतलब कानूनी तौर पे हक पे बैठे हैं, रजिस्ट्रियां कराई हैं, इधर रहते हैं।
ਇਹ ਸਾਰੇ ਪੰਜਾਬੀ ਹੋਣ ਦੇ ਨਾਤੇ ਹੈ, ਇਹ ਕਾਂਗਰਸੀ ਹੋਣ ਦੇ ਨਾਤੇ ਨਹੀਂ ਹੈ, ਸਭ ਕਿਸਾਨ ਹੈ, ਅੱਧੇ ਤੋਂ ਵੱਧ ਇੱਥੇ ਜਿਹੜੇ ਬੈਠੇ ਕਿਸਾਨ।
तो उन्होंने उस वक्त फिर जब हाई कोर्ट में किसानों के हक में हुआ, बीजेपी की सरकार ने सुप्रीम कोर्ट में केस लड़ा।
ਸੋ ਅਸੀਂ ਲੜਾਈ ਲੜਨਾ ਹੈ ਕਿਸਾਨ ਦੀ।
सो उस वक्त से लेकर आज तक मालूम नहीं कि पंजाब का वो किसान जो देश का अनाज से पेट भरता है, उसके खिलाफ इतना निर्दयियों वाला सलूक क्यों किया है?
ਜਿੱਥੇ ਜਿੱਥੇ ਅਨਿਆਏ ਹੋਏਗਾ, ਉੱਥੇ ਉੱਥੇ ਅਸੀਂ ਲੋਕ ਅੱਗੇ ਹੋ ਕੇ ਪੰਜਾਬ ਦੇ ਲੋਕਾਂ ਦੀ ਔਰ ਪੰਜਾਬ ਦੇ ਕਿਸਾਨਾਂ ਦੀ ਲੜਾਈ ਲੜਾਂ।
जो लखीमपुर में हुआ था, सामने उन्होंने गाड़ियां चढ़ाई।
ਕੰਬੋਜ ਸਾਹਿਬ, ਤੁਹਾਡਾ ਤਾਂ ਖੇਤਰ ਪੈਂਦਾ ਜੇ ਰਾਜਪੁਰੇ ਤੋਂ ਤਾਂ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਤੁਸੀਂ ਵੀ ਉੱਥੇ ਗਏ ਹੋਗੇ, ਜਾਇਜ਼ਾ ਲੈਤਾ ਹੋਊਗਾ, ਤਾਂ ਲੋਕ ਪਹੁੰਚੇ ਨੇਗੇ, ਕਿੰਨੀ ਕੁ ਜ਼ਿਆਦਾ ਜੇ ਦੇਖਿਆ ਜਾਵੇ, ਚਲੋ ਕਹਿਣ ਦੀ ਤਾਂ ਲੋੜ ਨਹੀਂ ਹੈ, ਪਰ ਐਕਚੁਅਲ ਵਿੱਚ ਕਿੰਨੀ ਕੁ ਜ਼ਿਆਦਾ ਹਾਲਾਤ ਖਰਾਬ ਨੇ?
अभी जिस तरीके से ये हरियाणा में कर रहे हैं, ये तानाशाही का राज जो है, इन्होंने देखा नहीं जलियांवाले बाग की गोलियां भी हमें रोक नहीं सकी थी, अब ये वही करना चाहते हैं। ये काले अंग्रेजों का राज है। अब जो मोदी सरकार का है, काले अंग्रेजों का राज है, जो हमारे लोगों के साथ, जवान के साथ भी, किसान के साथ भी जो निर्दयियों वाला बर्ताव करते हैं। तो हम समझते हैं कि कांग्रेस हमेशा पहरा दी है अंग्रेजों के खिलाफ भी, आज ये काले अंग्रेजों के साथ भी कांग्रेस पहरा देगी।
ਤੇ ਵੀ ਪਿੱਛੇ ਵੀ ਜਿਹੜੀਆਂ ਵੱਜੀਆਂ ਤੇ ਰਾਤ ਫੇਰ ਸਿੱਧੀ ਫਾਇਰਿੰਗ ਜਿਹੜੀ ਹੋਈ ਹੈਗੀ ਆ ਤੇ ਕਿਸਾਨਾਂ ਨੂੰ ਆਪਣੀ ਧਰਤੀ ਦੇ ਉੱਤੇ, ਪੰਜਾਬ ਦੀ ਸਰਜ਼ਮੀਨ ਦੇ ਉੱਤੇ ਜਿਹੜਾ ਹੈਗਾ ਹਰਿਆਣੇ ਦੇ ਜਿਹੜੀ BJP ਦੀ ਜਿਹੜੀ ਸਰਕਾਰ ਆ, ਖੱਟਰ ਦੀ ਸਰਕਾਰ, ਉਹ ਆ ਕੇ ਪੰਜਾਬ ਦੇ ਵਿੱਚ ਉਹਨਾਂ ਨੂੰ ਮਾਰਨ ਤੇ ਲੱਗੀ ਹੈਗੀ ਆ।
हम किसानों के साथ है। हमारे जो राष्ट्रीय नेता लीडर थे, राहुल जी ने भी कहा है कि स्वामीनाथन रिपोर्ट जब हम आएंगे लागू करेंगे, वो लागू करेंगे। मैं भी जिस वक्त थी, उस वक्त हमारी 94 1994 की सरकार थी, किसानों ने आंदोलन किया था तो के उस वक्त था कि ज्यादा टोटा मिलता है, तो मैंने खुद प्राइम मिनिस्टर थी, मैंने ये सरकार को कहा कि इनको रोकना नहीं, किसानों को आने दीजिए, पटियाला में की बात है, मैं कर रही हूँ।
ਇਹ ਤਾਂ ਅੱਜ ਤਾਂ ਇਹ ਮਹਿਸੂਸ ਹੋ ਰਿਹਾ ਕਿ ਅਸੀਂ ਸ਼ਾਇਦ ਆਪਣੇ ਦੇਸ਼ 'ਚ ਹੀ ਬਗਾਨੇ ਜੇ ਬਣ ਕੇ ਰਹਿ ਗਏ ਹੈਗੇ ਆ ਕਿ ਆਪਣੇ ਹੱਕ ਨਹੀਂ ਅਸੀਂ ਮੰਗ ਸਕਦੇ। ਤਾਂ ਜੇ ਉਹ ਆਪਣੇ ਹੱਕ ਮੰਗਦੇ ਆ ਤਾਂ ਉਹਨਾਂ ਨੂੰ ਗੋਲੀਆਂ ਮਾਰ ਮਾਰ ਕੇ ਜਿਹੜਾ ਮਾਰਿਆ ਜਾ ਰਿਹਾ। ਅਸੀਂ ਆਪ ਖੁਦ ਗਏ ਪ੍ਰਧਾਨ ਜੀ, ਰਾਤ ਨੂੰ 11-12 ਵਜੇ ਅਸੀਂ ਇਕੱਠੇ ਉੱਥੇ ਹਸਪੀਟਲ 'ਚ ਗਏ ਆ।
सारी जत्थेबंदियां आई, मैं उनके बीच जाकर खड़ी हो गई, उनकी बातें
ਕੱਲ ਵੀ ਮੈਂ ਇੱਕ ਫਾਰਮਰ ਦਾ ਪ੍ਰਾਈਵੇਟ ਹਸਪੀਟਲ ਦੇ ਅੰਦਰ ਮਤਲਬ
ਅੱਗੇ ਆ ਜਾਓ ਰੂਬੀ
सुनी, उनका
ਕਿ ਉਹਦਾ ਫ੍ਰੈਕਚਰ
ਜੀ, ਅੱਗੇ ਆ ਜਾਓ।
मसला मैं दिल्ली से हल करवा कर क्या आज पंजाब में भी कोई ऐसी सरकार का है नहीं?
ਆ ਗਏ ਸੀਗੇ, ਉਹ ਅਸੀਂ ਜਿਹੜੇ ਹੈਗੇ ਆ ਉਹਦਾ ਸਾਰਾ ਪ੍ਰਬੰਧ ਆ ਜਿਹੜੇ ਅਸੀਂ ਕਰਾ ਕੇ ਦਿੱਤੇ ਆ।
अगर मैं उस वक्त तेजिंदर खन्ना था, मैं जाकर अपना डेलीगेशन जाकर किसानों का वो उनकी जो सरकारी मिलों में जितना टोटा आता था टोला में, वो ही मैंने उस वक्त पास करवाया था।
ਸਾਡੀਆਂ ਪੂਰੀਆਂ ਟੀਮ ਉੱਥੇ ਲੱਗੀਆਂ ਹੋਈਆਂ ਨੇ, ਜੋ ਜੋ ਵੀ ਮਤਲਬ ਕਹਿਣ ਦਾ ਵੀ ਹੈਗਾ ਉੱਥੇ ਸਾਰੀ ਗੱਲ ਅਸੀਂ ਪ੍ਰੋਵਾਈਡ ਕਰਾ ਰਹੇ ਆ। ਪਰ ਐਸਾ ਕੁਝ ਕਦੇ ਦੇਖਣ ਨੂੰ ਨਹੀਂ ਮਿਲਿਆ। ਸਾਡੀ ਵੀ ਪੋਲੀਟੀਕਲ ਲਾਈਫ, ਅਸੀਂ ਸਟੂਡੈਂਟ ਪੋਲਿਟਿਕਸ ਦੇ ਵਿੱਚੋਂ ਆਏ ਆ।
तो आज पंजाब की सरकार भी हिम्मत करे, ये सिर्फ अपना शीशी पे खून लाकर लड़ने की कोशिश ना करें।
I never seen such type of ਮਤਲਬ ਕਿ ਐਕਸ਼ਨ, ਮਤਲਬ ਕਿ ਜਿਹੜਾ ਤੁਸੀਂ ਆਪਣੇ ਹੀ ਲੋਕਾਂ ਦੇ ਉੱਤੇ ਜਿਹੜਾ ਹੈਗਾ ਤੁਸੀਂ ਇਸ ਤਰੀਕੇ ਦੇ ਨਾਲ ਵਾਰ ਕਰੋ।
तो मैं समझती दोनों सरकारें, चाहे वो दिल्ली की हो चाहे वो पंजाब की हो, कितने 2.5 सालों की सरकार।
ਬਿਲਕੁਲ, ਤੁਸੀਂ ਦੇਖੋ ਕਿ ਜਿਹੜਾ ਅੱਜ ਪ੍ਰੋਟੈਸਟ ਜਿਸ ਤਰ੍ਹਾਂ ਦੇ ਨਾਲ ਹੈ ਤਾਂ ਉਹਦੇ ਨਾਲ ਨਾਲ ਕਿਹਾ ਜਾ ਸਕਦਾ ਕਿ ਜਿਹੜੀ ਤਸਵੀਰ ਇੱਕ ਨਜ਼ਰ ਪੈਂਦੀ ਹੈ ਕਿ ਕਿਵੇਂ ਕਿਵੇਂ ਦੇ ਨਾਲ ਜਿਹੜਾ।
ਅੰਨਦਾਤਾ ਬੰਦ ਕਰੋ, ਅੰਨਦਾਤਾ ਉੱਪਰ ਜ਼ੁਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਿਸਾਨ ਏਕਤਾ, ਮਜ਼ਦੂਰ ਏਕਤਾ ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਅੰਨਦਾਤਾ ਤੇ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਤੇ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨ ਨੂੰ ਦਿੱਲੀ ਬਾਰਡਰ ਤੇ ਜਾਣ ਦਿਓ, ਜਾਣ ਦਿਓ, ਜਾਣ ਦਿਓ। ਕਿਸਾਨ ਨੂੰ ਦਿੱਲੀ ਬਾਰਡਰ ਤੇ ਜਾਣ ਦਿਓ, ਜਾਣ ਦਿਓ, ਜਾਣ ਦਿਓ। ਖੱਟਰ ਸਾਹਿਬ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ। ਅਨਿਲ ਵਿਜ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ। ਅਨਿਲ ਵਿਜ ਸਾਹਿਬ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ। BJP ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ। ਮੋਦੀ ਸਾਹਿਬ ਦੇ ਇਸ਼ਾਰਿਆਂ ਤੇ ਕੰਮ ਨਾ ਕਰੋ, ਨਾ ਕਰੋ, ਨਾ ਕਰੋ। ਮੋਦੀ ਸਾਹਿਬ ਦੇ ਇਸ਼ਾਰਿਆਂ ਤੇ ਕੰਮ ਨਾ ਕਰੋ, ਨਾ ਕਰੋ, ਨਾ ਕਰੋ। भाई, हरियाणा BJP तो धक्का कर रही है, हम पंजाब की सरजमी पे हैं। हरियाणा का क्या हक बनता है कि हमारे किसानों के ऊपर गोली चलाए, किसानों के ऊपर अथरू गैस के गोले चलाए? ड्रोन के जरिए हमारी सरजमीन पर हरियाणा का ड्रोन आके, ये नलायकी है पंजाब की। और पंजाब के अन्नदाता के ऊपर वो अथरू गैस के गोले छोड़े जाएं और अथरू गैस के गोलों की आड़ में गोलियां चलाई जाएं। वहां पर आपको शेल मिले हैं हमारे को थोड़े छोटे। तो जिस प्रकार से धक्का, अन्याय और बॉर्डर बना दिया है, वो हरियाणा ने बनाया है। अनिल विज साहब ने कहा है कि पंजाब के किसी व्यक्ति को, किसान को दिल्ली नहीं जाने दूंगा। ये भीड़ तंत्र है, ये भीड़ तंत्र नहीं है, ये किसान का अन्नदाता है। और अन्नदाता ने आज संदेश दिया है कि भारत बंद का, तो भारत बंद के अन्नदाता के संदेश पर हम लोग यहां पर अपने अपने तौर तरीके से पंजाबी होने के नाते किसानों का समर्थन करने के लिए यहां पर बीजेपी के दफ्तर के बाहर पहुंचे हैं हरियाणा के, क्योंकि हरियाणा रोक रहा है। मोदी जी के इशारे पर खट्टर और विज साहब ने पाकिस्तान से भी गहरा बॉर्डर बना दिया है एक हाईवे को, तो इसलिए आज बीजेपी हरियाणा के कार्यालय के बाद हम सब लोग आए।
ਬੀਜੇਪੀ ਦਫ਼ਤਰ ਦੇ ਬਾਹਰ ਪ੍ਰੋਟੈਸਟ ਕਰ ਰਹੇ ਹੋ, ਕੀ ਵਜ੍ਹਾ?
ਬੀਜੇਪੀ ਦੇ ਦਫ਼ਤਰ ਦੇ ਬਾਹਰ ਇਸ ਕਰਕੇ ਪ੍ਰੋਟੈਸਟ ਕਰ ਰਹੇ ਆ, 700 ਕਿਸਾਨ ਪਿਛਲੀ ਵਾਰੀ ਕਿਸਾਨ ਅੰਦੋਲਨ 'ਚ ਮਰ ਗਏ, ਇਹਨਾਂ ਦੇ ਕੰਨਾਂ 'ਚ ਜੂੰ ਨਹੀਂ ਰੇਂਗੀ। ਔਰ ਤੁਹਾਨੂੰ ਪਤਾ ਕਿ ਸਾਰੀ ਪਾਰਟੀਆਂ ਨੇ ਐਜੀਟੇਸ਼ਨ ਉਸ ਟਾਈਮ ਜਿਹੜੇ ਵਿਰੋਧੀ ਧਿਰ ਸੀਗੇ ਔਰ ਕਿਸਾਨ ਆਗੂ ਸੀਗੇ, ਔਰ ਤਿੰਨ ਕਾਲੇ ਕਾਨੂੰਨ ਇਹਨਾਂ ਨੂੰ ਵਾਪਸ ਲੈਣੇ ਪਏ। ਹੁਣ ਫੇਰ ਤੋਂ ਇਹਨਾਂ ਨੇ ਕਿਹਾ, ਕੀ ਕਿਹਾ ਸੀਗਾ, ਕੀ ਪ੍ਰੋਮਿਸ ਕੀਤਾ ਸੀ ਮੋਦੀ ਸਰਕਾਰ ਨੇ ਕਿ ਕਿਸਾਨਾਂ ਦੀ ਆਯ ਨੂੰ ਦੁੱਗਣਾ ਕੀਤਾ ਜਾਏਗਾ, ਸਵਾਮੀਨਾਥਨ ਕਮੇਟੀ ਦੀ ਰਿਪੋਰਟ ਨੂੰ ਲਾਗੂ ਕੀਤਾ ਜਾਏਗਾ। ਪਰ ਹੁਣ ਕਿੰਨਾ ਪੂਰਾ ਇਲੈਕਸ਼ਨ ਆ ਗਿਆ, ਦੋ ਵਾਰੀ ਦੀ ਟਰਮ ਹੋ ਗਈ, 10 ਸਾਲ ਹੋ ਗਏ, ਹਜੇ ਤੱਕ ਕਿਸਾਨਾਂ ਦੀ ਆਏ ਦੁੱਗਣੀ ਨਹੀਂ ਕਰ ਸਕੇ, ਫਿਰ ਕਦ ਕਰਨਗੇ? ਹੁਣ ਪ੍ਰਧਾਨ ਮੰਤਰੀ ਤੋਂ ਉੱਪਰ ਕੋਈ ਅਹੁਦਾ ਤਾਂ ਹੈ ਨਹੀਂ ਜੋ ਇਹਨਾਂ ਨੂੰ ਦੇ ਦਈਏ। ਇਸ ਕਰਕੇ ਸਾਰੇ ਕਿਸਾਨ ਆਗੂ ਜਿਹੜੇ ਆ ਦਿੱਲੀ ਵੱਲ ਜਾ ਰਹੇ ਆ, ਪੀਸਫੁਲ ਵੇ ਨਾਲ ਜਾ ਰਹੇ ਆ। ਉਹਨਾਂ ਦੇ ਰਸਤੇ 'ਚ ਕਿੱਲਾਂ ਗੱਡੀਆਂ ਗਈਆਂ, ਉਹਨਾਂ ਤੇ ਅਥਰੂ ਗੈਸ ਦੇ ਗੋਲੇ ਬਰਸਾਏ ਗਏ, ਉਹਨਾਂ ਤੇ ਲਾਠੀ ਚਾਰਜ ਕੀਤਾ ਗਿਆ ਔਰ ਬੜੀ ਬਰਬਰਤਾ ਦੇ ਨਾਲ ਮੋਦੀ ਸਰਕਾਰ ਪੇਸ਼ ਆ ਰਹੀ ਹੈ। ਇਸ ਤਰੀਕੇ ਨਾਲ ਤਾਂ ਉਹਨਾਂ ਦਾ ਜਿਹੜਾ ਕਿਸਾਨ ਵਿਰੋਧੀ ਚਿਹਰਾ ਉਹ ਸਰੇਆਮ ਸਾਹਮਣੇ ਆ ਰਿਹਾ। ਇਸ ਕਰਕੇ ਅੱਜ ਪੰਜਾਬ ਕਾਂਗਰਸ ਦੇ ਔਰ ਚੰਡੀਗੜ੍ਹ ਕਾਂਗਰਸ ਦੇ ਸਾਡੇ ਸਾਥੀ ਇੱਥੇ ਹਰਿਆਣਾ ਬੀਜੇਪੀ ਦੇ ਦਫ਼ਤਰ ਦੇ ਬਾਹਰ ਬੈਠੇ ਆ ਤਾਂ ਕਿ ਇਹਨਾਂ ਦੀ ਅੱਖਾਂ ਖੁੱਲ ਸਕਣ, ਲੋਕਾਂ ਨੂੰ ਇਹਨਾਂ ਦਾ ਅਸਲੀ ਚਿਹਰਾ ਨਜ਼ਰ ਆ ਸਕੇ, ਲੋਕਾਂ ਨੂੰ ਪਤਾ ਚੱਲ ਸਕੇ ਵੀ ਇਹ ਕੀ ਸਿਆਸਤ ਕਰ ਰਹੇ ਨੇ। ਇਹ ਕਹਿੰਦੇ ਨਾ ਹਾਥੀ ਦੇ दांत ਖਾਣੇ ਕੇ ਔਰ ਦਿਖਾਣੇ ਕੇ ਔਰ, ਇਹ ਉਹੀ ਹੈ। ਦਿਖਾਣ ਨੂੰ ਤਾਂ ਕਹਿੰਦੇ ਕਿ ਜੀ ਮੋਦੀ ਸਰਕਾਰ ਕਹਿੰਦੀ ਕਿ ਅਸੀਂ ਕਿਸਾਨਾਂ ਨਾਲ ਖੜੇ ਹਾਂ, ਪਰ ਜਦ ਅਸਲੀਅਤ ਆਂਦੀ ਹੈ ਤੇ ਜਿੰਨਾ ਕਿਸਾਨਾਂ ਤੇ ਤਸ਼ੱਦਦ ਇਹ ਕਰਦੇ ਆ ਸ਼ਾਇਦ ਕੋਈ ਨਹੀਂ ਕਰਦਾ।
ਬੀਜੇਪੀ ਹਾਏ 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 ਹਾਏ, ਬੀਜੇਪੀ ਹਾਏ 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 ਹਾਏ, ਬੀਜੇਪੀ ਹਾਏ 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 ਹਾਏ।
ਕਿਸਾਨ ਵਿਰੋਧੀ ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਕਿਸਾਨ ਵਿਰੋਧੀ ਨਰਿੰਦਰ ਮੋਦੀ ਹਾਏ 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 ਹਾਏ। ਕਿਸਾਨ ਵਿਰੋਧੀ ਨਰਿੰਦਰ ਮੋਦੀ ਹਾਏ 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 ਹਾਏ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ, ਖੱਟਰ ਸਰਕਾਰ ਹਾਏ ਹਾਏ, ਨਰਿੰਦਰ ਮੋਦੀ ਹਾਏ ਹਾਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਨਹੀਂ ਚਲੇਗੀ, ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
इतना जबर तो कभी हमने देखा ही नहीं आज तक। और ये उन बातों को
ਅੰਨਦਾਤਾ ਨਾਲ ਜ਼ੁਲਮ ਬੰਦ ਕਰੋ,
ਬੰਦ ਕਰੋ, ਬੰਦ ਕਰੋ,
पूरी करेंगे।
ਬੰਦ ਕਰੋ, ਬੰਦ ਕਰੋ। ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਕਿਸਾਨਾਂ ਦਾ ਅਤਿਆਚਾਰ ਐਮਐਸਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
सर, मैं भी जा रहा हूँ।
ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਅੰਨਦਾਤਾ ਤੇ ਜ਼ੁਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਧੱਕੇਸ਼ਾਹੀ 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 ਬੰਦ ਕਰੋ, ਬੰਦ ਕਰੋ, ਬੰਦ ਧੱਕੇਸ਼ਾਹੀ ਬੰਦ ਕਰੋ।
ਚਲੋ ਅੱਗੇ ਅੱਗੇ ਚਲੋ, ਅੱਗੇ ਚਲੋ, ਚਲੋ।
ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ,
ਅੰਕਲ।
ਧੱਕੇਸ਼ਾਹੀ ਬੰਦ ਕਰੋ।
ਵਿਕਾਸ, ਈਸ਼ਰ, ਈਸ਼ਰ, ਈਸ਼ਰ।
ਕਿਸਾਨ ਮਜ਼ਦੂਰ
ਲਾਈਵ ਹੈ, ਲਾਈਵ ਹੈ।
ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਰਾਜਾ ਜੀ, ਰਾਜਾ ਜੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਚੱਲ ਰਾਜ, ਰਸਤਾ ਕਿਉਂ ਰੋਕ ਰਹੇ ਹੋ? ਸਿੱਧੂ ਸਾਹਿਬ, ਸਿੱਧੂ ਸਾਹਿਬ।
ਯਾਰ ਬਾਈ,
ਅੱਗੇ ਆਜੋ ਬਾਈ, ਅੱਗੇ ਆਜੋ। ਕੇਸਰੀ ਅੱਗੇ ਆਜੋ, ਅੱਗੇ ਆਜੋ।
ਇੱਧਰ ਆ।
ਹਾਏ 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 ਹਾਏ
ਸਰਕਾਰ ਹਾਏ ਹਾਏ
ਹਾਏ ਹਾਏ ਹਾਏ ਹਾਏ।
ਕਿਸਾਨ ਮਜ਼ਦੂਰ ਏਕਤਾ।
ਲੈ ਛੋਟੇ ਨਾਰੇ ਨਾਰੇ।
ਹਰਿਆਣਾ ਸਰਕਾਰ ਮੁਰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੱਟਰ ਸਰਕਾਰ ਮੁਰਦਾਬਾਦ,
ਮੋਦੀ ਸਰਕਾਰ ਮੁਰਦਾਬਾਦ।
ਕਿਸਾਨਾਂ ਤੇ ਜ਼ਬਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਤੇ ਜ਼ਬਰ ਬੰਦ ਕਰੋ। ਬੰਦ ਕਰੋ, ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਕਿਸਾਨਾਂ ਨਾਲ ਅਨਿਆਏ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਦੇਸ਼ ਦੇ ਅੰਨਦਾਤਾ ਨਾਲ ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਬੀਜੇਪੀ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਬੀਜੇਪੀ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਕਿਸਾਨਾਂ ਨਾਲ ਅਨਿਆਏ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਬੀਜੇਪੀ ਹਾਏ ਹਾਏ,
ਹਾਏ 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 ਹਾਏ।
ਬੀਜੇਪੀ ਹਾਏ ਹਾਏ,
ਹਾਏ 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 ਹਾਏ।
ਬੀਜੇਪੀ ਹਾਏ ਹਾਏ,
ਹਾਏ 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 ਹਾਏ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਤਾਨਾਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ। ਤਾਨਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਤਾਨਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਤੇ ਜ਼ਬਰ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਰਿਆਣਾ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਨਸਾਫ ਜਿੰਦਾਬਾਦ। ਲਾਗੂ ਕਰੋ, ਲਾਗੂ ਕਰੋ।
ਨਾ ਖਾ ਲਿਓ।
ਲਾਗੂ ਕਰੋ,
ਧੱਕੇ
ਲਾਗੂ ਕਰੋ, ਲਾਗੂ ਕਰੋ।
ਮੁਰਦਾਬਾਦ, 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 ਮੁਰਦਾਬਾਦ। ਧੱਕੇ ਮੁਰਦਾਬਾਦ, ਮੁਰਦਾਬਾਦ!
ਕਿਸਾਨ ਮਾਰੂ ਸੈਂਟਰ ਸਰਕਾਰ ਮੁਰਦਾਬਾਦ! ਕਿਸਾਨਾਂ ਤੇ ਜ਼ਬਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਸੜਕਾਂ ਤੇ ਤਾਰਾਂ ਲਾਉਣੀਆਂ ਬੰਦ ਕਰੋ! ਬੰਦ ਕਰੋ, ਬੰਦ ਕਰੋ! ਸੜਕਾਂ ਤੇ ਤਾਰਾਂ ਲਾਉਣੀਆਂ ਬੰਦ ਕਰੋ! ਬੰਦ ਕਰੋ, ਬੰਦ ਕਰੋ! ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖੱਟੜ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਤਾਨਾਸ਼ਾਹੀ ਬੰਦ ਕਰੋ!
ਬੰਦ ਕਰੋ,
ਬੰਦ ਕਰੋ! ਤਾਨਾਸ਼ਾਹੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਕੇਂਦਰ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਮਰਦਾਬਾਦ! ਮੁਰਦਾਬਾਦ! ਲੋਕ ਵਿਰੋਧੀ ਕੇਂਦਰ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! BJP ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਤੇ ਜ਼ਬਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਕਿਸਾਨਾਂ ਤੇ ਜ਼ਬਰ ਕਰਨਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਕਿਸਾਨ ਵਿਰੋਧੀ ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! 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 ਖੱਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖੱਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! BJP ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖੱਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਵਿਰੋਧੀ ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖੱਟਰ ਸਰਕਾਰ ਮੁਰਦਾਬਾਦ! BJP ਸਰਕਾਰ ਮੁਰਦਾਬਾਦ! ਕਿਸਾਨ ਵਿਰੋਧੀ ਨਰਿੰਦਰ ਮੋਦੀ ਮੁਰਦਾਬਾਦ! ਕਿਸਾਨ ਵਿਰੋਧੀ ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਵਿਰੋਧੀ ਨਰਿੰਦਰ ਮੋਦੀ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਖੱਟਰ ਸਰਕਾਰ ਹਾਏ ਹਾਏ!
ਜਿੰਦਾਬਾਦ! ਜਿੰਦਾਬਾਦ! ਹਾਏ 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 ਹਾਏ!
ਮੋਦੀ ਸਰਕਾਰ ਹਾਏ ਹਾਏ!
ਹਾਏ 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 ਹਾਏ!
ਮੋਦੀ ਸਰਕਾਰ ਹਾਏ ਹਾਏ!
ਹਾਏ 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 ਹਾਏ!
ਮੋਦੀ ਸਰਕਾਰ।
तख्त बदल दो, ताज बदल दो, बेईमानों का राज बदल दो। तख्त बदल दो, ताज बदल दो, बेईमानों का राज बदल दो। तख्त बदल दो, राज बदल दो, बेईमानों का राज बदल दो। तख्त बदल दो, ताज बदल दो, बेईमानों का राज बदल दो। तख्त बदल दो, ताज बदल दो, बेईमानों का राज बदल दो। मोदी सरकार मुर्दाबाद! मुर्दाबाद, मुर्दाबाद! मोदी सरकार मुर्दाबाद! मुर्दाबाद, मुर्दाबाद!
BJP ਹਾਏ ਹਾਏ!
ਹਾਏ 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 ਹਾਏ!
ਕਿਸਾਨ ਵਿਰੋਧੀ BJP ਹਾਏ ਹਾਏ!
ਹਾਏ ਹਾਏ ਹਾਏ!